NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਨਾਮੀ ਲੋਕ ਗਾਇਕਾ ਨੀਤੂ ਵਿਰਕ ਨੇ ਮਾਰਕੀਟ ਵਿੱਚ ਆਪਣਾ ਆਉਣ ਵਾਲਾ ਨਵਾਂ ਗੀਤ "ਲੁੱਚੇ ਨੂੰ ਸਲਾਮਾਂ" ਦੀ ਸ਼ੂਟਿੰਗ ਅੱਜ ਜੰਨਤ ਏ ਜਰਖੜ ਵਿੱਚ ਕੀਤੀ। ਗਾਇਕਾ ਨੀਤੂ ਵਿਰਕ ਨੇ ਦੱਸਿਆ ਕਿ ਇਹ ਗੀਤ ਲੋਕ ਤੱਥਾਂ ਨੂੰ ਮੁੱਖ ਰੱਖ ਕੇ ਗੀਤਕਾਰ ਨੱਥੋ ਹੇੜੀ ਵੱਲੋਂ ਲਿਖਿਆ ਗਿਆ ਹੈ। ਇਸ ਗੀਤ ਵਿੱਚ ਅੱਜਕੱਲ੍ਹ ਦੇ ਮਤਲਬੀ ਲੋਕਾਂ ਵੱਲੋਂ ਦੋਸਤੀ ਵਿੱਚ ਕੀਤੀਆਂ ਜਾ ਰਹੀਆਂ ਧੋਖਾਧੜੀਆਂ ਦਾ ਵਰਣਨ ਕੀਤਾ ਗਿਆ ਹੈ। ਉਹਨਾਂ ਆਖਿਆ ਕਿ ਜੰਨਤ ਏ ਜਰਖੜ ਦੀ ਵਿਰਾਸਤੀ ਇਮਾਰਤ ਇਸ ਗੀਤ ਲਈ ਬਹੁਤ ਹੀ ਢੁਕਵੀਂ ਸਾਬਤ ਹੋਈ ਹੈ। ਜੰਨਤ ਏ ਜਰਖੜ ਮਿਊਜ਼ੀਅਮ ਪੰਜਾਬ ਦੀ ਹੈਰੀਟੇਜ ਦੀ ਮੂੰਹ ਬੋਲਦੀ ਤਸਵੀਰ ਪੇਸ਼ ਕਰ ਰਿਹਾ ਹੈ। ਇਸ ਤੋਂ ਇਲਾਵਾ ਨੀਤੂ ਵਿਰਕ ਦੇ ਇਸ ਗੀਤ ਨੂੰ ਜਰਖੜ ਸਟੇਡੀਅਮ ਅਤੇ ਪਿੰਡ ਦੀ ਸੱਥ ਦਰਵਾਜ਼ੇ ਵਿੱਚ ਵੀ ਫਿਲਮਾਇਆ ਗਿਆ ਹੈ। ਇਸ ਮੌਕੇ ਗੀਤ ਤੇ ਪ੍ਰੋਡਿਊਸਰ ਰਾਜਵੀਰ ਸਿੰਘ, ਮਿਊਜ਼ਿਕ ਵੀ ਸਟਾਰ ਅਤੇ ਵੀਡੀਓਗ੍ਰਾਫੀ ਕਲਾਕਾਰ ਆਰ.ਬੀ. ਸਿੱਧੂ ਤੋਂ ਇਲਾਵਾ ਜੰਨਤ ਏ ਜਰਖੜ ਦੇ ਡਾਇਰੈਕਟਰ ਜਗਰੂਪ ਸਿੰਘ ਜਰਖੜ, ਅਮਰਜੀਤ ਸਿੰਘ ਜੱਗੀ, ਇੰਦਰਪ੍ਰੀਤ ਸਿੰਘ ਟਿਵਾਣਾ, ਜਸਕਰਨਪ੍ਰੀਤ ਭੰਗੜਾ ਗਰੁੱਪ, ਬੁੱਟਾ ਲਾਪਰਾ, ਰਾਜਵੰਤ ਸਿੰਘ ਭੂਪੀ ਜਰਖੜ, ਲਵਪ੍ਰੀਤ ਸਿੰਘ ਜਰਖੜ, ਸਾਹਿਬਜੀਤ ਸਿੰਘ ਜਰਖੜ, ਹੋਰ ਪ੍ਰਬੰਧਕ ਵਿਸ਼ੇਸ਼ ਤੌਰ ਤੇ ਹਾਜ਼ਰ ਸਨ।